ਸਤਿ ਸ਼੍ਰੀ ਅਕਾਲ ਜੀ। ਸਾਡੇ ਨਾਲ ਤਾਂ ਉਹ ਗੱਲ ਬਣੀ, ਸਿਆਣਿਆਂ ਦਾ ਕਥਨ ਆ, ਚੋਰ ਦੀ ਹੋਈ ਸੁੱਖ ਪੂਰੀ ਤੇ ਮਾਤੜ ਦਾ ਝੁੱਗਾ ਚੌੜ। ਉਹ ਗੱਲ ਸਾਡੇ ਨਾਲ ਬਣੀ ਆ। ਮੈਂ ਸਾਰੀਆਂ ਕਿਸਾਨ ਯੂਨੀਅਨਾਂ ਨੂੰ ਬੇਨਤੀ ਕਰਦਾ, ਜਿੰਨੇ ਵੀ ਉਹਨਾਂ ਦੇ ਪ੍ਰਧਾਨ ਆ, ਭਰਾਵੋ, ਹੱਥ ਬੰਨ੍ਹ ਕੇ ਬੇਨਤੀ ਆ ਸਾਰਿਆਂ ਨੂੰ, ਕੇਰਾਂ ਕਰਕੇ ਨਾ ਮਤਲਬ ਵੀ ਖਾਰਜ ਤੀਹ ਜਾਂ ਬੱਤੀ ਜਾਂ ਤੇਤੀ ਜਾਂ ਚੌਂਤੀ, ਕਿੰਨੀਆਂ ਵੀ ਜਥੇਬੰਦੀਆਂ ਆਪਣੇ ਪੰਜਾਬ ਦੀਆਂ ਹੈਗੀਆਂ, ਮੈਨੂੰ ਇਹ ਗਿਣਤੀ ਬਾਰੇ ਨਹੀਂ ਪਤਾ, ਪਰ ਇੰਨੀਆਂ ਕੁ ਤੀਹ ਬੱਤੀ ਆ। ਸਾਰਿਆਂ ਦੇ ਤੀਹ ਬੱਤੀ ਜਿੰਨੇ ਵੀ ਪ੍ਰਧਾਨ ਆ, ਸਾਰੇ ਸਾਡੇ ਪੂਜਨੀਕ ਪ੍ਰਧਾਨ ਆ, ਪਰ ਸਾਰੀਆਂ ਜਿੰਨੀਆਂ ਵੀ ਹੈਗੀਆਂ ਯੂਨੀਅਨਾਂ ਸਾਰਿਆਂ ਨੂੰ ਭੰਗ ਕਰਕੇ ਬੱਤੀ ਦੇ ਬੱਤੀ ਤੁਸੀਂ ਸਾਡੇ ਪ੍ਰਧਾਨ ਆ, ਬੱਤੀ ਮੈਂਬਰ ਬਣ ਜਾਓ, ਜਿਨ੍ਹਾਂ ਵਿੱਚੋਂ ਪਰਚੀਆਂ ਪਾ ਲਓ। ਵੈਸੇ ਨਹੀਂ ਨਾ ਤੂੰ ਮੇਰੇ ਆਖੇ ਲੱਗਣਾ, ਨਾ ਮੈਂ ਤੇਰੇ ਆਖੇ ਲੱਗਣਾ, ਇੱਥੇ ਗੱਲ ਮੁੱਕਦੀ ਆ। ਪਰਚੀਆਂ ਪਾ ਲਓ, ਜਿਹਦੀ ਪਰਚੀ ਪਾਉਂਦੀ ਆ ਉਹ ਪ੍ਰਧਾਨ, ਫਿਰ ਪਰਚੀ ਪਾ ਲਓ, ਜਿਹਦੀ ਆਉਂਦੀ ਉਹ ਪ੍ਰਧਾਨ। ਫਰਜ਼ ਕਰ ਲਓ ਵੀ ਬੱਤੀਆਂ ਦੇ ਵਿੱਚ ਦਸ ਪ੍ਰਧਾਨ ਬਣਾਤੇ ਅਸੀਂ, ਵੀਹ ਪ੍ਰਧਾਨ, ਚਾਹ ਤੀਹਾਂ ਨੂੰ ਪ੍ਰਧਾਨ ਰੱਖ ਲਓ, ਬਾਕੀ ਜਿਹੜੇ ਦੂਜੇ ਮੇਰੇ ਗਏ ਰਹਿ ਗਏ ਮਗਰੋਂ ਹਿੰਡ ਹੁੜ ਕਰਨ ਵਾਲੇ ਭਰਾ ਸਾਡੇ, ਉਹਨਾਂ ਨੂੰ ਕਿਸੇ ਨੂੰ ਪੱਚੀ ਤੀਹ ਬੰਦੇ ਖਜ਼ਾਨਚੀ ਲਾ ਦਿਓ, ਨਾ ਇਕੱਲਾ ਖਾਵੇ। ਫਿਰ ਯਾਰ ਤੁਸੀਂ ਲਾਂਭਾ ਕਿਹੜੀ ਗੱਲ ਦਾ ਲੈਨੇ ਆ? ਤੁਹਾਨੂੰ ਢੰਗ ਦੱਸਦੇ ਕੰਮ ਕਰਨ ਦਾ ਵੀ ਐਂ ਢੰਗ ਹੁੰਦਾ ਇਹ। ਯਾਰ ਭਗਤ ਹੋਰਾਂ ਨੇ ਕਿੱਡੀ ਮੂਵਮੈਂਟ ਚਲਾਈ ਸੀ, ਉਹਨੇ ਕਿਸੇ ਦੇ ਲੱਗਾ ਇਲਜ਼ਾਮ ਵੀ ਉਹ ਖਾ ਗਿਆ? ਸੰਤ ਜਰਨੈਲ ਸਿੰਘ ਨੇ ਕਿੱਡੀ ਮੂਵਮੈਂਟ ਚਲਾਈ ਸੀ, ਕਿਸੇ ਤੇ ਇਲਜ਼ਾਮ ਲੱਗਾ ਵੀ ਉਹ ਉਹਨਾਂ ਚੋਂ ਬੰਦਾ ਖਾ ਗਿਆ ਕੋਈ ਪੈਸੇ? ਅੱਜ ਤੱਕ ਵੀ ਕੱਢ ਕੇ ਵਿਖਾਓ ਭੋਰਾ ਵੀ ਕਿਸੇ ਫਲਾਣਾ ਸਿੰਘ ਨੇ, ਬਾਬਾ ਠਾਰਾ ਸਿੰਘ ਨੇ, ਭਾਈ ਅਮਰੀਕ ਸਿੰਘ ਨੇ, ਸੋਢੀ ਨੇ, ਜਾਂ ਮਤਲਬ ਹੋਰ ਕਿਸੇ ਜਿੰਨੇ ਵੀ ਪੂਜਨੀਕ ਰਹੇ ਆ ਸੰਘਰਸ਼ੀ ਯੋਧੇ, ਕਿਸੇ ਨੇ ਇੱਕ ਰੁਪਈਆ ਵੀ ਖਾਧਾ ਹੋਵੇ ਤਾਂ, ਜੇ ਕੋਈ ਇੱਕ ਰੁਪਈਆ ਸਾਬਤ ਕਰ ਦੇ ਨਾ ਕੋਈ ਉਹਨਾਂ ਨੇ ਖਾਧਾ ਸੀਗਾ, ਤੇ ਮੈਂ ਆਪਦਾ ਉਹ ਬੰਦੇ ਨੂੰ ਇੱਕ ਕਿੱਲਾ ਜ਼ਮੀਨ ਉਹਦੇ ਨਾਲ ਲਵਾਉਂਗਾ, ਪਰ ਲਿਖਤੀ ਤੌਰ ਤੇ ਲਿਆਵੇ। ਇੰਨਾ ਵਿਸ਼ਵਾਸ ਹੋਣਾ ਚਾਹੀਦਾ ਸਾਡੇ ਲੀਡਰਾਂ ਤੇ। ਇਹਨਾਂ ਨੇ ਤਾਂ ਕੱਢਤੀ ਤੁੱਕੀ ਯਾਰ। ਰਹੀ ਗੱਲ ਹੁਣ ਅਕਾਲੀ ਦਲ ਦੀ, ਅਕਾਲੀ ਦਲ ਵਾਲਾ ਅਕਾਲੀ ਦਲ ਵਾਲਿਓ ਸੁਣ ਲਓ ਭਰਾਵੋ, ਹੱਥ ਬੰਨ੍ਹ ਕੇ ਬੇਨਤੀ ਆ, ਬਹੁਤ ਹੀ ਕਚੌਰੀਆਂ ਖਾ ਲੀਆਂ ਚੰਡੀਗੜ੍ਹ, ਹੁਣ ਆਪਦੇ ਘਰੇ ਬਹਿ ਜਾਓ। ਹੁਣ ਵਾਰੀ ਆ ਮਾਤੜਾਂ ਦੀ, ਵਾਰੀ ਆ ਚੰਗੇ ਬੰਦਿਆਂ ਦੀ। ਕੋਈ ਬੜਾ ਲੰਮਾ ਚੌੜਾ ਕੰਮ ਨਹੀਂਗਾ। ਜੇ ਅਸੀਂ ਆਪ ਵਾਲ ਨੂੰ ਵਾਰੀ ਦਿੱਤੀ ਆ, ਬਹੁਤ ਸਤਿਕਾਰਯੋਗ ਕੰਮ ਕਰ ਰਹੇ ਆ, ਕੋਈ ਵਿੱਚ ਮਾੜੇ ਵੀ ਹੋ ਜਾਂਦੇ ਆ, ਪਰ ਸਰਕਾਰਾਂ ਦਾ ਕੰਮ ਹੁੰਦਾ ਵੀ ਆਪਦੇ ਮੁਤਾਲਕ ਕੰਮ ਕਰਨੇ, ਸੰਗਤ ਖਾਈ ਖਸਮਾਂ ਨੂੰ। ਪਰ ਮਾਨ ਸਾਹਿਬ ਕੁਛ ਕੁਛ ਕੰਮ ਕਰ ਰਹੇ ਆ ਜਿਹੜੇ ਆਪਾਂ ਨੂੰ ਜਜ਼ਬ ਨਹੀਂ ਹੋ ਰਹੇ, ਕਿਉਂਕਿ ਅਸੀਂ ਗਾਲਾਂ ਕੱਢਣ ਤੇ ਗਿੱਝੇ ਆ।
ਗਾਲਾਂ ਕੱਢ ਲਈ ਰੱਜ ਕੇ, ਸਾਡਾ ਮਨ ਖੁਸ਼ ਹੋ ਗਿਆ, ਸਰਕਾਰ ਖਾਏ ਖਸਮਾਂ ਨੂੰ ਜਾਂ ਦੂਜੇ ਲੀਡਰ ਖਾਣ ਖਸਮਾਂ ਨੂੰ। ਹੱਥ ਬੰਨ੍ਹ ਕੇ ਬੇਨਤੀ ਆ ਅਕਾਲੀ ਦਲ ਵਾਲੇ, ਅਕਾਲੀ ਦਲ ਵਾਲਿਓ, ਸਾਰੇ ਆਪਦੇ ਆਪ ਨੂੰ ਘਰੇ ਬਹਿ ਜਾਓ। ਨਵਾਂ ਅਕਾਲੀ ਦਲ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਬਣਾਇਆ, ਸਾਰੇ ਉਹਦਾ ਸਾਥ ਦਿਓ। ਜੋ ਦੂਜੇ ਜਿੰਨੇ ਵੀ ਅਕਾਲੀ ਦਲ ਆ, ਉਹ ਆਪਦੇ ਅਕਾਲੀ ਦਲ ਨੂੰ ਮਰਜ ਭਾਵੇਂ ਨਾ ਕਰੋ, ਪਰ ਉਹਦੀ ਹਮਾਇਤ ਕਰੋ ਤੇ ਉਹਦੇ ਨਾਲ ਚੱਲੋ, ਤੇ ਸੀਟਾਂ ਤੁਹਾਨੂੰ ਸਾਰਿਆਂ ਨੂੰ ਵੰਡ ਕੇ ਮਿਲ ਜਾਣਗੀਆਂ। ਆਉਣ ਵਾਲਾ ਜਿਹੜਾ ਸਿਸਟਮ ਹੋਊਗਾ, ਉਹ ਤੁਹਾਨੂੰ ਪਤਾ ਲੱਗ ਜੂ ਕਿਹੜਾ ਸਿਸਟਮ ਚੱਲ ਰਿਹਾ। ਆਪਣਾ ਇੱਕ ਪੰਥ ਇੱਕ ਕਾਜ, ਤੇ ਚਾਹੀਦਾ ਕੀ ਆ? ਸਿੱਖ ਰਾਜ। ਤੇ ਫੇਰ ਵੇਖੀ ਵੱਜਦੇ ਸਾਜ਼ ਤੇ ਖੁੱਲ੍ਹ ਜਾਣਗੇ ਸਾਰਿਆਂ ਦੇ ਭਾਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।